ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ 1978 ਚ Backward and Minority Community Employees Federation ਦਾ ਸੰਗਠਨ ਨਿਰੰਤਰ 14 ਸਾਲ ਜ਼ਿੰਦਗੀ ਦੀ ਤਪੱਸਿਆ ਕਰਕੇ ਬਣਾਇਆ ਸੀ ਔਰ ਜਿਸ ਸੰਗਠਨ ਦਾ ਉਦੇਸ਼ ਪੇ ਬੈਕ ਟੂ ਸੁਸਾਇਟੀ ਰੱਖਿਆ ਸੀ ਕਿ ਸਮਾਜ ਦੇ ਅੰਦਰ ਉਹ ਚੇਤਨਾ ਪੈਦਾ ਕਰੇ, ਸਮਾਜ ਨੂੰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਕਰੇ। ਤੋ ਬਹੁਜਨ ਸਮਾਜ ਪਾਰਟੀ ਦੀ ਨੇਤਾ ਭੈਣ ਕੁਮਾਰੀ ਮਾਇਆਵਤੀ ਜੀ ਨੇ ਇਹ ਸੰਦੇਸ਼ ਦਿੱਤਾ, ਇਹ ਨੀਤੀ, ਇਹ ਪ੍ਰੋਗਰਾਮ ਦਿੱਤਾ ਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਬਣਾਏ ਹੋਏ ਉਹ ਕਰਮਚਾਰੀਆਂ ਦੇ ਜਥੇਬੰਦਕ ਸੰਗਠਨ ਨੂੰ, ਢਾਂਚੇ ਨੂੰ ਪੂਰੇ ਦੇਸ਼ ਦੇ ਵਿੱਚ ਮਜ਼ਬੂਤ ਕੀਤਾ ਜਾ ਰਿਹਾ ਔਰ ਉਸੇ ਪ੍ਰਕਿਰਿਆ ਦੇ ਤਹਿਤ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਬੁੱਧੀਜੀਵੀ ਵਰਗ ਨਾਲ ਮੀਟਿੰਗ ਕੀਤੀ ਗਈ ਔਰ ਬੁੱਧੀਜੀਵੀ ਵਰਗ ਦੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਕੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੁਪਨਿਆਂ ਦਾ ਭਾਰਤ ਬਣਾਉਣ ਦੇ ਲਈ ਸਾਰੇ ਕਰਮਚਾਰੀਆਂ ਨੂੰ, ਬੁੱਧੀਜੀਵੀਆਂ ਨੂੰ ਸੱਦਾ ਦਿੱਤਾ ਗਿਆ। ਔਰ ਮੈਂ ਵਧਾਈ ਦੇਣੀ ਚਾਹੁੰਦਾ ਕਿ ਇਸ ਸਫਲ ਮੀਟਿੰਗ ਦੇ ਲਈ ਫਤਿਹਗੜ੍ਹ ਸਾਹਿਬ ਦੇ ਜ਼ੋਨ ਦੇ ਸਾਥੀਆਂ ਨੇ ਜਿਹੜਾ ਪ੍ਰਬੰਧ ਕੀਤਾ ਔਰ ਅੱਜ ਉਹਨਾਂ ਦੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ।
ਅੱਛਾ, ਸਿੰਧੂ ਸਾਹਿਬ, ਕੱਲ੍ਹ ਸਰਬ ਪਾਰਟੀ ਮੀਟਿੰਗ ਵਿੱਚ ਕਹਿੰਦੇ ਪਾਣੀ ਨੂੰ
ਬਹੁਜਨ ਸਮਾਜ ਪਾਰਟੀ ਸਟੇਟ ਦੇ ਇੰਟਰਸਟ ਦੇ ਲਈ ਅਸੀਂ ਕੱਲ੍ਹ ਆਲ ਪਾਰਟੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਔਰ ਮੈਂ ਮੀਟਿੰਗ ਦੇ ਵਿੱਚ ਵੀ ਕਿਹਾ ਕਿ ਜੋ ਪਾਣੀਆਂ ਦਾ ਮਸਲਾ ਅੱਜ ਤੱਕ ਲਟਕਦਾ ਹੈ, ਕਈ ਕਿਸਮ ਦੇ ਕੰਟਰਾਡਿਕਸ਼ਨਸ ਟਾਈਮ ਟੂ ਟਾਈਮ ਪੈਦਾ ਹੁੰਦੀਆਂ ਰਹਿੰਦੀਆਂ ਔਰ ਉਹਦਾ ਸੰਤਾਪ ਵੀ ਪੰਜਾਬ ਦੀ ਜਨਤਾ ਨੇ ਬੜਾ ਵੱਡਾ ਹੰਢਾਇਆ। ਇਹ ਸਾਰੇ ਲਈ ਅੱਜ ਤੱਕ ਦੀਆਂ ਰਾਜ ਕਰਨ ਵਾਲੀਆਂ ਧਿਰਾਂ ਦੀ ਮਿਸਹੈਂਡਲਿੰਗ ਜ਼ਿੰਮੇਵਾਰ। ਈਵਨ ਕਿ ਸਭ ਧਿਰਾਂ ਨੇ, ਕੇਂਦਰ ਔਰ ਸਟੇਟ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਤੇ ਮਿਸਹੈਂਡਲਿੰਗ ਕੀਤੀ ਹੈ, ਇਸ ਕਰਕੇ ਉਹਦਾ ਆਊਟਕਮ ਹੈ ਪਾਣੀ ਦੀ ਇਹ ਜਿਹੜੀ ਅੱਜ ਵੀ ਚੁਣੌਤੀ ਪੈਦਾ ਹੋਈ ਹੈ। ਪਰ ਫਿਰ ਵੀ ਸਟੇਟ ਦੇ ਵੱਡੇ ਹਿੱਤਾਂ ਦੇ ਲਈ ਬਹੁਜਨ ਸਮਾਜ ਪਾਰਟੀ ਨੇ ਵੀ ਆਪਣੀ ਰਾਏ ਇਹ ਰੱਖੀ ਹੈ ਕਿ ਇਹ ਸਾਨੂੰ ਸਾਰਿਆਂ ਨੂੰ ਪਾਣੀਆਂ ਦੇ ਇਸ਼ੂ ਤੇ ਰਾਜਨੀਤਿਕ ਵੰਡ ਤੋਂ ਉੱਪਰ ਉੱਠ ਕੇ ਪੰਜਾਬ ਦੇ ਪਾਣੀ ਦੀ ਰਾਖੀ ਕਰਨੀ ਚਾਹੀਦੀ ਹੈ ਔਰ ਬਹੁਜਨ ਸਮਾਜ ਪਾਰਟੀ ਇੱਕ ਪਹਿਰੇਦਾਰ ਦੇ ਤੌਰ ਤੇ ਇਹ ਸਾਰੀਆਂ ਪਾਰਟੀਆਂ ਮਿਲ ਕੇ ਜੋ ਵੀ ਰਣਨੀਤੀ ਤਿਆਰ ਕਰਨਗੀਆਂ, ਅਸੀਂ ਵੀ ਉਸ ਰਣਨੀਤੀ ਦੇ ਵਿੱਚ ਸ਼ਾਮਲ, ਪ੍ਰੋਗਰਾਮ ਜੋ ਵੀ ਕੀਤਾ ਜਾਊਗਾ, ਸਟੇਟ ਇੰਟਰਸਟ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਲੱਗੂਗੀ। ਵੈਸੇ ਵੀ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ, ਜਿੱਥੇ ਅਸੀਂ ਪੰਜਾਬ ਚੋਂ ਡਰੱਗ ਮਾਫੀਆ ਦਾ ਖਾਤਮਾ, ਜਵਾਨੀ ਸੰਭਾਲਣੀ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਬਚਾਉਣਾ, ਇਹ ਅਸੀਂ ਮੂਵਮੈਂਟ ਚਲਾ ਰਹੇ ਹਾਂ। ਬੇਰੁਜ਼ਗਾਰੀ ਚੋਂ ਪੰਜਾਬ ਦੀ ਜਵਾਨੀ ਨੂੰ ਕੱਢਣ ਦਾ ਅੰਦੋਲਨ ਚਲਾ ਰਹੇ, ਮੁਹਿੰਮ ਚਲਾ ਰਹੇ ਹਾਂ। ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਣਾ, ਸਕੂਲਾਂ 'ਚ 100% ਅਧਿਆਪਕਾਂ ਦੀਆਂ ਪੋਸਟਾਂ ਭਰਨੀਆਂ, ਮੁਫਤ ਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਲਾਗੂ ਕਰਨਾ, ਸਿਹਤ ਸੇਵਾਵਾਂ ਦੇ ਵਿੱਚ, ਪਬਲਿਕ ਸੈਕਟਰ ਦੀਆਂ ਸਿਹਤ ਸੇਵਾਵਾਂ ਦੇ ਵਿੱਚ ਐਫੀਸ਼ੀਐਂਸੀ ਔਰ ਕੁਆਲਿਟੀ ਦੇਣੀ। ਉੱਥੇ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੇ ਪਾਣੀਆਂ ਨੂੰ ਵੀ ਸੰਭਾਲਣ ਲਈ ਪ੍ਰਤੀਬੱਧ। ਇਸ ਕਰਕੇ ਪੰਜਾਬ ਸੰਭਾਲੋ, ਇਹਦਾ ਏਜੰਡਾ ਬੜਾ ਵਿਸ਼ਾਲ ਆ। ਇਹ ਕੋਈ ਇੱਕ ਦੋ ਚਾਰ ਮੁੱਦਿਆਂ ਤੱਕ ਸੀਮਤ ਨਹੀਂ ਹੈ। ਪੰਜਾਬ ਦੇ ਨੈਚੁਰਲ ਰਿਸੋਰਸਸ ਨੂੰ ਸੰਭਾਲਣਾ, ਪੰਜਾਬ ਦੇ ਫਾਈਨੈਂਸ਼ੀਅਲ ਰਿਸੋਰਸਸ ਨੂੰ ਸੰਭਾਲਣਾ, ਪੰਜਾਬ ਦੀ ਜਨਰੇਸ਼ਨ ਨੂੰ ਸੰਭਾਲਣਾ, ਪੰਜਾਬ ਦਾ ਬੁਢਾਪਾ, ਬਚਪਨ ਸੰਭਾਲਣਾ, ਹਰ ਫਰੰਟ ਤੇ ਬਹੁਜਨ ਸਮਾਜ ਪਾਰਟੀ ਨੇ ਇੱਕ ਬੜੀ ਵਿਸ਼ਾਲ ਰਣਨੀਤੀ ਔਰ ਏਜੰਡਾ ਤਿਆਰ ਕੀਤਾ। ਮੈਂ ਸਾਰੇ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਆਓ, ਕਿਰਤੀ, ਕਿਸਾਨ, ਕਾਮੇ, ਮਜ਼ਦੂਰ, ਦਲਿਤ, ਪਛੜਾ, ਵਪਾਰੀ, ਉਦਯੋਗਪਤੀ, ਸਭ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੋ। ਮੈਨੂੰ ਅਫਸੋਸ ਹੈ ਕਿ ਮੈਂ ਅੱਜ ਦੇਖ ਰਿਹਾ ਸੀ, ਬਟਾਲੇ ਦੇ ਵਿੱਚ ਇੱਕ ਵਪਾਰੀ ਨੂੰ ਐਸੀ ਉਹਦੀ ਕੁੱਟ-ਕੁੱਟ ਕੇ ਹਾਲਤ ਬਣਾਈ, ਪਰ ਲੁੱਟਿਆ ਵੀ ਤੇ ਕੁੱਟਿਆ ਵੀ। ਤੋ ਇਹ ਹਾਲਾਤ ਸਾਬਤ ਕਰਦੇ ਆ ਕਿ ਪੰਜਾਬ ਦੀ ਸਰਕਾਰ ਹਰ ਫਰੰਟ ਤੇ ਫੇਲ। ਪੰਜਾਬ ਦੀ ਜਨਤਾ ਲਈ, ਪੰਜਾਬੀਆਂ ਲਈ ਜਾਨ, ਮਾਲ ਔਰ ਈਮਾਨ ਉਹਨਾਂ ਦਾ ਸਿਕਿਉਰ ਕਰਨਾ, ਇਹ ਵੀ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਮੁੱਦਾ ਆ। ਸੋ ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਤੁਸੀਂ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ, ਇਹਦਾ ਹਿੱਸਾ ਬਣੋ, ਇਹਦੀ ਸ਼ਕਤੀ ਬਣੋ, ਤਾਂ ਕਿ ਬੀਐਸਪੀ ਨੂੰ ਪੰਜਾਬ 'ਚ ਇੱਕ ਬਦਲ ਬਣਾ ਕੇ ਅਸੀਂ ਇੱਕ ਨਵੇਂ ਔਰ ਸਿਹਤਮੰਦ ਪੰਜਾਬ ਦੀ ਸਿਰਜਣਾ ਕਰ ਸਕੀਏ।
ਅੱਛਾ, ਜਾਤੀ ਜਨਗਣਨਾ, ਜਿਹੜੀ ਜਨਗਣਨਾ ਨੂੰ ਲੈ ਕੇ ਪਾਰਟੀ ਦੇ ਮੁਖੀ ਵੱਲੋਂ ਇੱਕ ਸੋਸ਼ਲ ਮੀਡੀਆ ਪ੍ਰਤੀਕਿਰਿਆ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ?
ਜਾਤੀ ਜਨਗਣਨਾ 1931 ਤੋਂ ਬਾਅਦ ਅੱਜ ਤੱਕ ਹੋਈ ਨਹੀਂ।
31-32 ਦੇ ਵਿੱਚ ਜਿਹੜਾ ਸੈਂਸਸ ਆਇਆ, ਉਹ ਦੇਸ਼ ਦੇ ਹੁਕਮਰਾਨਾਂ ਨੇ, ਚਾਹੇ ਕਾਂਗਰਸ ਰਹੀ, ਬੀਜੇਪੀ ਰਹੀ ਜਾਂ ਵਿੱਚ ਜਨਤਾ ਦਲ ਵੀ ਆਇਆ, ਉਸ ਟਾਈਮ ਦੇ ਜਨਤਾ ਪਾਰਟੀ ਵੀ ਆਈ, ਉਹ ਨਹੀਂ ਚਾਹੁੰਦੇ ਕਿ ਇਸ ਦੇਸ਼ ਦਾ ਗੁਲਾਮ ਆਪਣੀ ਸਮਾਜਿਕ, ਆਰਥਿਕ, ਵਿੱਦਿਅਕ ਔਰ ਵਪਾਰਕ ਧਨ ਔਰ ਧਰਤੀ ਦੀ ਉਹ ਆਪਣੀ ਹਿੱਸੇਦਾਰੀ ਦੇ ਬਾਰੇ ਸਹੀ ਜਾਣਕਾਰੀ ਲੈ ਸਕੇ। ਉਹ ਛੁਪਾ ਕੇ ਰੱਖਣਾ ਚਾਹੁੰਦੇ ਤੱਥਾਂ ਨੂੰ ਕਿ ਇਹਦੀ ਪਾਰਟਿਸਪੇਸ਼ਨ ਕਿੰਨੀ। ਅੱਜ ਜਿਹੜਾ ਜਾਤੀ ਜਨਗਣਨਾ ਦਾ ਫੈਸਲਾ ਲਿਆ ਗਿਆ, ਬਹੁਜਨ ਸਮਾਜ ਪਾਰਟੀ ਦੇ ਨੇਤਾ ਨੇ ਵੀ ਕਿਹਾ ਕਿ ਇਹ ਸਮਾਂਬੱਧ ਕੀਤਾ ਜਾਵੇ ਤਾਂ ਕਿ ਸਹੀ ਤੱਥ ਸੰਗਤ ਦੇ, ਜਨਤਾ ਦੇ ਸਾਹਮਣੇ ਆਉਣ ਔਰ ਕਿੱਥੇ ਕਿੱਥੇ ਕੀ ਕੀ ਕਮਜ਼ੋਰੀਆਂ ਰਹੀਆਂ, ਹੁਕਮਰਾਨ ਨੇ ਕਿੱਥੇ ਕਿੱਥੇ ਕਿਆ ਕਿਆ ਜ਼ਿਆਦਤੀਆਂ ਕੀਤੀਆਂ, ਉਹਦਾ ਡਾਟਾ ਇਕੱਠਾ ਹੋਣ ਤੋਂ ਬਾਅਦ ਫਿਰ ਅਸੀਂ ਉਹਦੇ ਲਈ ਪਲੈਨਿੰਗ ਕਰੀ ਕਿ ਅਸੀਂ ਇਸ ਅੰਧਕਾਰ ਚੋਂ ਜਨਤਾ ਨੂੰ ਕੱਢਣਾ ਹੈ ਤਾਂ ਕਿੱਦਾਂ ਕੱਢਣਾ ਹੈ। ਲੇਕਿਨ ਮੂਲ ਰੂਪ ਵਿੱਚ ਡਾਕਟਰ ਅੰਬੇਡਕਰ ਸਾਹਿਬ ਕਹਿ ਗਏ ਸੀ ਕਿ ਰਾਜ ਸ਼ਕਤੀ ਹੀ ਇੱਕ ਐਸੀ ਚਾਬੀ ਹੈ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ੍ਹ ਸਕਦਾ। ਸੋ ਸਾਡਾ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸੱਦਾ ਕਿ ਆਓ ਆਪਾਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ, ਡਾਕਟਰ ਅੰਬੇਡਕਰ ਸਾਹਿਬ ਔਰ ਸਾਹਿਬ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਦਾ ਭਾਰਤ ਬਣਾਈਏ ਔਰ ਉਸ ਉਦੇਸ਼ ਨੂੰ ਲੈ ਕੇ ਅਸੀਂ ਆਪਣੇ ਆਪ ਨੂੰ ਜਥੇਬੰਦ ਕਰੀਏ, ਸੰਗਠਿਤ ਹੋਈਏ, ਆਪਣੇ ਅੰਦਰ ਕੁਆਲਿਟੀ ਆਫ